ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਕਰ ਹਲੇ ਮਨ ਪਰਦੇਸੀਆ, ਕਿਉ ਮਿਲੀਏ ਹਰ ਮਾਏ। ਹੇ ਬੇਮੁਹਾਰ ਮਨ, ਇਸ ਜੱਗ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਇਸ ਵਰਤ ਇਸ ਬਰਤਨ ਵਿੱਚ ਨਹੀਂ ਟਿਕੇ ਰਹਿਣਾ। ਕਦੇ ਸੋਚ ਕੇ ਉਸ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਮਨ ਪਰਦੇਸੀਆ, ਤੂੰ ਆਹ ਸਰੀਰ ਭਾਂਡੇ ਵਿੱਚ ਸਦਾ ਨਹੀਂ ਟਿਕਿਆ ਰਹਿਣਾ। ਇਸ ਜਗਤ ਨੂੰ, ਇਸ ਸਰੀਰ ਨੂੰ ਵੀ ਤੂੰ ਛੱਡ ਕੇ ਚਲੇ ਜਾਣਾ ਇੱਥੋਂ। ਮਹਾਰਾਜ ਕਹਿੰਦੇ, ਕਦੇ ਸੋਚ ਕੇ ਤਾਂ ਵੇਖ, ਪਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਅਗਲੇ ਬੰਦ ਸਤਿਗੁਰੂ ਕਹਿੰਦੇ ਨੇ, ਗੁਰ ਭਾਗ ਪੂਰੇ ਪਾਇਆ, ਗਲ ਮਿਲਿਆ ਪਿਆਰਾ ਆਏ। ਹੇ ਬੇਮੁਹਾਰ ਮਨ, ਜਿਸ ਮਨੁੱਖ ਨੂੰ ਪੂਰੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ ਨਾ, ਪਿਆਰਾ ਪ੍ਰਮਾਤਮਾ ਉਸ ਦੇ ਗਲ ਨਾਲ ਆ ਲੱਗਦਾ ਹੈ। ਦੇਖੋ, ਆਪਾਂ ਆਮ ਕਹਿੰਦੇ ਹਾਂ ਵੀ ਪ੍ਰਭੂ ਪ੍ਰਮਾਤਮਾ ਸਾਨੂੰ ਗਲੇ ਲਗਾਏ ਤੇ ਚਰਨਾਂ ਨਾਲ ਜੋੜੇ। ਇੱਥੇ ਇਸ ਸ਼ਬਦ ਵਿੱਚ ਦੱਸ ਰਹੇ ਨੇ ਸਤਿਗੁਰੂ ਵੀ ਉਹ ਪ੍ਰਭੂ ਪ੍ਰਮਾਤਮਾ ਤੇਰੇ ਗਲ ਆ ਲੱਗ ਕੇ ਮਿਲੇਗਾ, ਪਰ ਤੈਨੂੰ ਉਹਦੇ ਨਿਯਮ ਵਿੱਚ ਰਹਿਣਾ ਪੈਣਾ। ਜਿਵੇਂ ਕਿ ਦਸ਼ਮੇਸ਼ ਪਿਤਾ ਦਸ਼ਮੇਸ਼ ਪਿਤਾ ਜੀ ਦੇ ਬਚਨ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਕਹਿੰਦੇ, ਮੈਨੂੰ ਇਕੱਲਾ ਸਿੱਖ ਹੀ ਨਹੀਂ ਪਿਆਰਾ, ਮੈਨੂੰ ਉਹਦੀ ਰਹਿਤ ਪਿਆਰੀ ਹੈ। ਜੇ ਰਹਿਤ ਵਿੱਚ ਰਹਿ ਤਾਂ ਮੈਨੂੰ ਸਿੱਖ ਪਿਆਰਾ, ਫੇਰ ਉਹਦੀ ਰਹਿਤ ਪਿਆਰੀ ਹੈ। ਇਸੇ ਤਰ੍ਹਾਂ ਹੀ ਭਾਈ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਤੂੰ ਰਹੇਗਾ, ਕੁਦਰਤ ਦੇ ਮੁਤਾਬਕ ਜੀਵਨ ਜੀਏਗਾ, ਤਾਂ ਅਕਾਲ ਪੁਰਖ ਵਾਹਿਗੁਰੂ ਤੈਨੂੰ ਗਲੇ ਆ ਮਿਲੇਗਾ। ਅਗਲੇ ਬੰਦ ਸਤਿਗੁਰੂ ਦੱਸਦੇ ਨੇ, ਮਨ ਕਰ ਹਲਾ ਸਤਿਗੁਰ ਪੁਰਖ ਧਿਆਏ।
ਹੇ ਊਠ ਦੇ ਬੱਚੇ ਵਾਂਗ ਬੇਮੁਹਾਰ ਮੇਰੇ ਮਨ, ਊਠ ਦੇ ਬੱਚੇ ਵਾਂਗ ਬੇਮੁਹਾਰ ਮੇਰੇ ਮਨ, ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਗੁਰੂ ਪਰਮਾਤਮਾ ਦਾ ਰੂਪ ਹੈ, ਮਹਾਰਾਜ ਕਹਿੰਦੇ ਇਹਨੂੰ ਚੇਤੇ ਰੱਖ। ਸ਼ਬਦ ਗੁਰੂ ਨਾਲ ਜੁੜਿਆ ਰਹਿ, ਗਿਆਨਵਾਨ ਹੋ ਕੇ ਜੀਵਨ ਬਸਰ ਕਰ। ਜੇ ਬਿਨਾਂ ਗਿਆਨ ਤੋਂ, ਗੁਰੂ ਦੇ ਸਿਧਾਂਤ ਤੋਂ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਜੀਵਨ ਆ ਸੱਜਣਾ, ਜਿਹੋ ਜਿਹਾ ਆਇਆ ਸੰਸਾਰ ਤੇ ਉਹੋ ਜਿਹਾ ਹੀ ਮੁੜ ਜਾਏਗਾ। ਕੋਈ ਮਨੁੱਖੇ ਜਨਮ ਦਾ ਲਾਹਾ ਨਾ ਪ੍ਰਾਪਤ ਕਰਿਆ ਤੂੰ। ਜੋ ਮਨੁੱਖਾ ਜਨਮ ਮਿਲਿਆ ਸੀ ਤੈਨੂੰ, ਆਇਓ ਪੜਨ ਸੁਣਨ ਕੋ ਬਾਣੀ। ਜੋ ਮਹਾਰਾਜ ਦੇ ਬਚਨ ਨੇ ਵੀ ਬਾਣੀ ਪੜ੍ਹਨ ਸੁਣਨ ਨੂੰ ਆਇਆ ਤੂੰ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਵਾਸਤੇ। ਮਹਾਰਾਜ ਕਹਿੰਦੇ ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ ਭਾਈ। ਮਨ ਕਰ ਹਲਾ ਵਿਚਾਰਿਆ, ਹਰ ਰਾਮ ਨਾਮ ਧਿਆਏ। ਹੇ ਬੇਮੁਹਾਰ ਮਨ, ਇਹ ਮਨ ਨੂੰ ਬੇਮੁਹਾਰੇ ਨੂੰ ਗੱਲ ਕਰੀ ਆ, ਬੇਮੁਹਾਰਾ ਮਨ ਜਿਹੜਾ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਨਾ, ਸ਼ਬਦ ਉਹੀ ਚੱਲ ਰਿਹਾ ਵੀ ਬੇਮੁਹਾਰਾ ਮਨ ਨੂੰ ਮੁਹਾਰ ਨਹੀਂ ਪਈ ਹੋਈ। ਇਹ ਉਸ ਸਮੇਂ ਦੀ ਗੱਲ ਕਰੀ ਆ ਸਤਿਗੁਰਾਂ ਨੇ, ਕਿਉਂਕਿ ਊਠ ਹਜੇ ਵੀ ਹੈਗੇ ਰਾਜਸਥਾਨ ਦੇ ਵਿੱਚ, ਉਹਨੂੰ ਮੁਹਾਰ ਪਾਈ ਜਾਂਦੀ ਆ ਊਠ ਨੂੰ, ਉਹਦੇ ਨੱਕ ਦੇ ਵਿੱਚ ਦੀ ਲੰਘਾ ਕੇ ਨਾ ਮੁਹਾਰ ਪਾਈ ਜਾਂਦੀ ਆ, ਫਿਰ ਉਹ ਕਾਬੂ ਵਿੱਚ ਰਹਿੰਦਾ। ਜੇ ਇਸੇ ਤਰ੍ਹਾਂ ਹੀ ਤੂੰ ਗੁਰੂ ਦੇ ਗਿਆਨ ਦੀ ਮੁਹਾਰ ਮਨ ਦੇ ਨੱਕ 'ਚ ਪਾਤੀ ਤਾਂ ਫਿਰ ਮਨ ਕਾਬੂ ਰਹੇਗਾ, ਕਾਬੂ ਵਿੱਚ ਰਹੇਗਾ ਮਨ, ਨਹੀਂ ਤਾਂ ਬਹੁਤ ਪਾਸੇ ਉਡਾਰੀਆਂ ਮਾਰ ਜਾਂਦਾ ਇਹ, ਦਸ ਦਿਸ਼ਾਵਾਂ ਵਿੱਚ ਉੱਡ ਜਾਂਦਾ, ਉਡਾਰੀਆਂ ਮਾਰ ਜਾਂਦਾ। ਜੇ ਗੁਰੂ ਦੇ ਗਿਆਨ ਦੀ ਮੁਹਾਰ ਆ ਦੇ ਨੱਕ ਵਿੱਚ ਤਾਂ ਫਿਰ ਇਹ ਸਿੱਧਾ ਚੱਲੂ। ਮਹਾਰਾਜ ਕਹਿੰਦੇ ਮਨ ਕਰ ਹਲਾ ਵਿਚਾਰੀਆ, ਹਰ ਰਾਮ ਨਾਮ ਧਿਆਏ। ਹੇ ਬੇਮੁਹਾਰ ਮਨ, ਵਿਚਾਰਵਾਨ ਬਣ ਕੇ ਤੇ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੋ। ਐਵੇਂ ਨਾ ਜੀਵਨ ਕੌਡੀਆਂ ਦੇ ਭਾਅ ਨਾ ਗੁਆ ਸੱਜਣਾ। ਜਿੱਥੇ ਲੇਖਾ ਮੰਗੀਏ ਹਰ ਆਪੇ ਲਏ ਛਡਾਏ। ਮਹਾਰਾਜ ਕਹਿੰਦੇ ਜੇ ਸਿਮਰਦਾ ਰਹੇਗਾ ਤਾਂ ਪ੍ਰਮਾਤਮਾ ਆਪ ਹੀ ਉੱਥੇ ਸੁਰਖਰੂ ਕਰਾ ਲਏਗਾ। ਕਹਿਣ ਦਾ ਭਾਵ ਤੈਨੂੰ ਜੇ ਤੂੰ ਪ੍ਰਭੂ ਪਰਮਾਤਮਾ ਨੂੰ ਸਿਮਰਦਾ ਰਹੇਗਾ ਤਾਂ ਤੈਨੂੰ ਛੁਡਾ ਲਏਗਾ, ਜਮਾਂ ਦੀ ਮਾਰ ਤੋਂ ਬਚਾ ਲਏਗਾ।
ਸੁਰਖਰੂ ਕਰਾ ਲਏਗਾ ਦਾ ਮਤਲਬ ਤੈਨੂੰ ਸੌਖਾ ਰੱਖੇਗਾ ਪ੍ਰਮਾਤਮਾ। ਉੱਥੇ ਸੁਰਖਰੂ ਕਰਾ ਲਏਗਾ ਜਿੱਥੇ ਕਿਤੇ ਕਰਮਾਂ ਦਾ ਹਿਸਾਬ ਮੰਗਿਆ ਜਾਂਦਾ ਹੈ। ਮਨ ਕਰ ਹਲਾ ਅਤ ਨਿਰਮਲਾ, ਮਲ ਲਾਗੀ ਹਉਮੈ ਆਏ। ਹੇ ਬੇਮੁਹਾਰ ਮਨ, ਤੂੰ ਅਸਲੇ ਵੱਲੋਂ ਬਹੁਤ ਪਵਿੱਤਰ ਸੀ। ਤੂੰ ਆਪਦੇ ਅਸਲੀ ਅਮੂਲ ਕਰਕੇ ਤੂੰ ਬਹੁਤ ਪਵਿੱਤਰ ਸੀ। ਪ੍ਰਭੂ ਪਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦਿੱਤਾ, ਬਹੁਤ ਸੋਹਣਾ ਜਨਮ ਦਿੱਤਾ ਤੈਨੂੰ। ਮਹਾਰਾਜ ਕਹਿੰਦੇ ਤੂੰ ਅਸਲੇ ਵੱਲੋਂ ਬਹੁਤ ਪਵਿੱਤਰ ਸੀ, ਪਰ ਤੈਨੂੰ ਹਉਮੈ ਦੀ ਮੈਲ ਆ ਚਿੰਬੜੀ ਹੈ। ਹਉਮੈ ਦੀ ਮੈਲ ਆਧਾਰ ਦਾ ਗੁਰੂ ਦਾ ਗਿਆਨ। ਮਹਾਰਾਜ ਅੱਗੇ ਕਹਿੰਦੇ ਨੇ, ਪ੍ਰਤੱਖ ਪਿਰ ਘਰ ਨਾਲ ਪਿਆਰਾ, ਵਿਛੜ ਚੋਟਾਂ ਖਾਏ। ਕਿਆ ਅਜਬ ਮੰਦ ਭਗਤਾ ਹੈ, ਮੰਦ ਭਾਗਤਾ ਹੈ ਕਿ ਪਤੀ ਪ੍ਰਭੂ ਪ੍ਰਤੱਖ ਤੌਰ ਤੇ ਹਿਰਦੇ ਵਿੱਚ ਵਸ ਰਿਹਾ ਹੈ, ਜਿੰਦ ਦੇ ਨਾਲ ਵਸ ਰਿਹਾ ਹੈ, ਪਰ ਜਿੰਦ ਮਾਇਆ ਦੇ ਮੋਹ ਦੇ ਕਾਰਨ ਉਸ ਤੋਂ ਵਿਛੜ ਕੇ ਦੁਖੀ ਹੋ ਰਹੀ ਹੈ। ਮਹਾਰਾਜ ਕਿਆ ਅਜਬ ਮੰਦ ਭਾਗ ਆ ਤੇਰੇ, ਜਿਹੜਾ ਪਤੀ ਪ੍ਰਭੂ ਪ੍ਰਤੱਖ ਤੌਰ ਤੇ ਤੇਰੇ ਹਿਰਦੇ ਵਿੱਚ ਵਸ ਰਿਹਾ ਹੈ ਤੇ ਤੂੰ ਮਾਇਆ ਦੇ ਮੋਹ ਦੇ ਕਾਰਨ ਉਸ ਤੋਂ ਵਿਛੜ ਕੇ ਦੁਖੀ ਹੋ ਰਿਹਾ ਹੈ, ਦੁਖੀ ਹੋ ਰਹੀ ਹੈ ਜਿੰਦੇ। ਮਹਾਰਾਜ ਸਮਝਾਉਣਾ ਕਰਦੇ ਨੇ, ਮਨ ਕਰ ਹਲਾ ਮੇਰੇ ਪ੍ਰੀਤਮ, ਹਰ ਹਿਰਦੇ ਭਾਲ ਅਭਾਇ। ਹਮ ਵਾਹਿਗੁਰੂ, ਮਨ ਕਰ ਹਲਾ ਮੇਰੇ ਪ੍ਰੀਤਮ, ਹਰ ਹਿਰਦੇ ਭਾਲ ਭੁਲਾਏ। ਉਪਾਏ ਕਿਤੇ ਨ ਲੱਭੀ, ਗੁਰ ਹਿਰਦੇ ਹਰ ਦੇਖਾਏ। ਹੇ ਮੇਰੇ ਪਿਆਰੇ ਮਨ, ਬੇਮੁਹਾਰ ਮਨ, ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਢੂੰਡ ਕਰ। ਢੂੰਡ ਕਰ ਦਾ ਮਤਲਬ ਵੀ ਲੱਭਣਾ, ਖੋਜ ਕਰ ਤੂੰ ਆਪਦੇ ਹਿਰਦੇ ਘਰ ਵਿੱਚ। ਉਪਾਏ ਕਿਤੇ ਨਾ ਲੱਭੀ, ਗੁਰ ਹਿਰਦੇ ਹਰ ਦੇਖਾਏ। ਮਹਾਰਾਜ ਕਹਿੰਦੇ ਉਹ ਪਰਮਾਤਮਾ ਕਿਸੇ ਹੋਰ ਹੀਲੇ ਨਾਲ ਨਹੀਂ ਲੱਭਦਾ ਵੀ ਕੋਈ ਹੋਰ ਹੋਰ ਹੀਲਾ ਕਰ ਲਿਆ, ਉਪਾਏ ਕਰਾ ਲਏ, ਉਪਾਅ ਕਰਾਉਂਦਾ ਫਿਰਦਾ ਨਾ ਇਨਸਾਨ, ਉਪਾਅ ਕਰਦਾ ਜਾਂ ਮਤਲਬ ਮੈਂ ਇਕਤਾਲੀ ਦਿਨ ਆਹ ਬੰਦਗੀ ਕਰੂੰ, ਇਕਤਾਲੀ ਦਿਨ ਮੈਂ ਭੋਰੇ ਚੋਂ ਨਹੀਂ ਨਿਕਲਣਾ, ਇਕਤਾਲੀ ਦਿਨ ਮੈਂ ਇੱਕ ਲੱਤ 'ਤੇ ਖੜੂੰ। ਮਹਾਰਾਜ ਕਹਿੰਦੇ ਇਹ ਉਪਾਅ ਕਰਨ ਦੇ ਤਰੀਕੇ ਨਾਲ ਤੈਨੂੰ ਪ੍ਰਭੂ ਪਰਮਾਤਮਾ ਨਹੀਂ ਲੱਭਣਾ। ਲਿਖਿਆ ਜੀ, ਉਪਾਏ ਕਿਤੇ ਨਾ ਲੱਭੀ ਗੁਰ ਹਿਰਦੇ ਹਰ ਦਿਖਾਏ। ਗੁਰੂ ਸਾਨੂੰ ਹਿਰਦੇ ਘਰ ਵਿੱਚ ਹੀ ਦਿਖਾ ਦਿੰਦਾ ਪ੍ਰਭੂ ਪਰਮਾਤਮਾ ਨੂੰ, ਕਿਸੇ ਉਪਾਅ ਕਰਕੇ ਨਹੀਂ ਸਾਨੂੰ ਮਿਲਣਾ ਉਹਨੇ। ਉਹ ਪਰਮਾਤਮਾ ਕਿਸੇ ਹੋਰ ਹੀਲੇ ਨਾਲ ਨਹੀਂ ਲੱਭਦਾ, ਗੁਰੂ ਹੀ ਹਿਰਦੇ ਵਿੱਚ ਵਸਦਾ ਵਿਖਾਲ ਦਿੰਦਾ ਹੈ। ਗੁਰੂ ਦਾ ਸ਼ਬਦ ਹੀ ਪ੍ਰਭੂ ਪਰਮਾਤਮਾ ਨੂੰ ਤੇਰੇ ਹਿਰਦੇ ਘਰ ਵਿੱਚ ਦਿਖਾ ਦੇਗਾ। ਪਰ ਗੁਰੂ ਦੇ ਚਰਨਾਂ ਨਾਲ ਤਾਂ ਜੁੜ ਤੂੰ, ਗੁਰੂ ਸ਼ਬਦ ਨਾਲ ਜੁੜ ਤਾਂ ਸਹੀ ਭਾਈ। ਅੱਗੇ ਮਹਾਰਾਜ ਸਮਝਾਉਂਦੇ ਨੇ, ਮਨ ਕਰ ਹਲਾ ਮੇਰੇ ਪ੍ਰੀਤਮ, ਦਿਨ ਰੈਣ ਹਰ ਲਿਵ ਲਾਏ। ਹੇ ਬੇਮੁਹਾਰ ਮਨ, ਹੇ ਮੇਰੇ ਪਿਆਰੇ ਮਨ, ਦਿਨ ਰਾਤ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ, ਆਪਦੇ ਕਾਰੋ ਵਿਹਾਰ ਕਰ, ਆਪਦੇ ਫਰਜ਼ ਪਛਾਣ। ਮਹਾਰਾਜ ਕਹਿੰਦੇ ਪਰ ਦਿਨ ਰਾਤ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਰੱਖ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਘਰ ਜਾਏ ਪਾਵੇ ਰੰਗ ਮਹਿਲੀ, ਗੁਰ ਮੇਲੇ ਹਰ ਮਿਲਾਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਉਸ ਆਨੰਦੀ ਦੇ ਮਹਿਲ ਵਿੱਚ ਜਾ ਕੇ ਟਿਕਾਣਾ ਲੱਭ ਲਏਗਾ, ਪਰ ਗੁਰੂ ਹੀ ਪਰਮਾਤਮਾ ਨਾਲ ਮਿਲਾ ਸਕਦਾ ਹੈ। ਸ਼ਬਦ ਗੁਰੂ ਜੀ, ਭੁਲੇਖਾ ਨਾ ਪੈ ਜੇ ਕਿਤੇ ਵੀ ਸ਼ਬਦ ਗੁਰੂ, ਗੁਰਬਾਣੀ, ਗੁਰੂ ਦੇ ਬਚਨ ਹੀ ਪ੍ਰਭੂ ਪਰਮਾਤਮਾ ਨੂੰ ਮਿਲਾਉਣਗੇ। ਇਹ ਨਾ ਮਨ ਵਿੱਚ ਸੋਚ ਲੈਣ ਸੁਣਨ ਵਾਲੇ ਵੀ ਚਲੋ ਆਪਣਾ ਤਾਂ ਫਲਾਨਾ ਗੁਰੂ ਆ, ਹੁਣ ਆਪਾਂ ਤਾਂ ਉਹਨੂੰ ਗੁਰੂ ਮੰਨਦੇ, ਉਹਨੇ ਮਿਲਾ ਹੀ ਦੇਣਾ। ਸ਼ਬਦ ਗੁਰੂ ਦੀ ਗੱਲ ਕਰੀ ਆ ਜੀ ਮਹਾਰਾਜ ਨੇ ਇੱਥੇ ਵੀ ਗੁਰਬਾਣੀ ਸ਼ਬਦ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਲ ਮਿਲਾ ਦੇਗਾ। ਹੋਰ ਮਾਨੁਖ ਕੇ ਕਿਛ ਨਾਹੀ ਹਾਥ, ਕਰੇ ਕਰਾਵੇ ਆਪੇ ਆਪ। ਮਾਨੁਖ ਕੇ ਕਿਛ ਨਾਹੀ ਹਾਥ, ਕਿਸੇ ਮਨੁੱਖ 'ਤੇ ਟੇਕ ਨਾ ਰੱਖ ਲਈ ਭਾਈ ਵੀ ਸਾਨੂੰ ਫਲਾਨੇ ਬਾਬਾ ਜੀ ਨੇ ਮਿਲਾ ਦੇਣਾ ਪਰਮਾਤਮਾ ਨੂੰ, ਨਾ। ਹਾਂ, ਗੁਰਮੁਖ ਪਿਆਰੇ ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ, ਗੁਰਬਾਣੀ ਵਿਚਾਰ ਕਰਕੇ ਸੁਣਾਉਂਦੇ ਨੇ, ਗੁਰੂ ਦੇ ਸ਼ਬਦ ਸੁਣਾਉਂਦੇ ਨੇ, ਗੁਰੂ ਦੇ ਸ਼ਬਦ ਨਾਲ ਜੋੜਦੇ ਨੇ, ਉਹ ਸਾਡੇ ਸਤਿਕਾਰਯੋਗ ਨੇ।
ਅਸੀਂ ਉਹਨਾਂ ਨੂੰ ਵੱਡੇ ਕਹਿ ਸਕਦੇ ਹਾਂ, ਮਹਾਂਪੁਰਖ ਵੀ ਕਹਿ ਸਕਦੇ ਹਾਂ। ਮਹਾਂਪੁਰਖਾਂ ਦੀ ਬਾਣੀ ਹੈ ਨਾ, ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ। ਆਪਾਂ ਨੂੰ ਪ੍ਰਭੂ ਪਰਮਾਤਮਾ ਨਾਲ ਜੋੜਦੇ ਨੇ ਪੈਂਤੀ ਮਹਾਂਪੁਰਖ। ਜਿਹੜੇ ਭਗਤ ਦੀ ਬਾਣੀ ਪੜ੍ਹ ਲਓ, ਕਿਸੇ ਵੀ ਭਗਤ ਦੀ ਬਾਣੀ ਪੜ੍ਹ ਲਓ, ਸੁਣ ਲਓ, ਗੁਰਸਿੱਖਾਂ ਦੀ ਬਾਣੀ ਪੜ੍ਹ ਸੁਣ ਲਓ, ਗੁਰੂ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਇਹ ਆਪਾਂ ਨੂੰ ਭਗਤ ਪਿਆਰੇ ਪ੍ਰਭੂ ਪਰਮਾਤਮਾ ਦੇ ਨਾਲ ਜੋੜਦੇ ਨੇ ਇਹ ਮਹਾਂਪੁਰਖ, ਪੈਂਤੀ ਮਹਾਂਪੁਰਖਾਂ। ਹੁਣ ਜਿਹੜੇ ਸਰੀਰ ਵਿੱਚ ਵਿਚਰਦੇ ਨੇ ਗੁਰੂ ਦੇ ਪਿਆਰੇ, ਉਹ ਵੀ ਆਪਾਂ ਨੂੰ ਗੁਰੂ ਦੀ ਗੱਲ ਸੁਣਾ ਕੇ ਪਰਮਾਤਮਾ ਨਾਲ ਜੋੜਦੇ ਨੇ। ਸੁਣਾਉਣੀ ਗੁਰਬਾਣੀ ਇਹਨਾਂ ਪੈਂਤੀ ਮਹਾਂਪੁਰਖਾਂ ਤੋਂ ਕੋਈ ਉਹਨਾਂ ਨੇ। ਅੱਗੇ ਮਹਾਰਾਜ ਸਮਝਾਉਂਦੇ ਨੇ, ਘਰ ਜਾਏ ਪਾਵੇ ਰੰਗ ਮਹਿਲੀ, ਗੁਰ ਮੇਲੇ ਹਰ ਮੇਲਾਏ। ਇਸ ਤਰ੍ਹਾਂ ਉਸ ਆਨੰਦੀ ਦੇ ਮਹਿਲ ਵਿੱਚ ਜਾ ਕੇ ਟਿਕਾਣਾ ਲੱਭ ਸਕੇ ਲਏਗਾ, ਪਰ ਗੁਰੂ ਹੀ ਪਰਮਾਤਮਾ ਨਾਲ ਮਿਲਾ ਸਕਦਾ ਹੈ। ਮਨ ਕਰ ਹਲਾ ਤੂੰ ਮੀਤ ਮੇਰਾ, ਪਖੰਡ ਲੋਭ ਤਜਾਏ। ਮਹਾਰਾਜ ਸਮਝਾਉਂਦੇ ਨੇ, ਇਹ ਮੇਰੇ ਬੇਮੁਹਾਰ ਮਨ, ਤੂੰ ਮੇਰਾ ਮਿੱਤਰ ਹੈ, ਮੈਂ ਤੈਨੂੰ ਸਮਝਾਉਂਦਾ ਹਾਂ, ਮਾਇਆ ਦਾ ਲਾਲਚ ਛੱਡ ਦੇ ਤੇ ਪਖੰਡ ਛੱਡ ਦੇ। ਮਾਇਆ ਦਾ ਲਾਲਚ ਵੀ ਛੱਡ ਦੇ, ਪਖੰਡ ਵੀ ਛੱਡ ਦੇ। ਜਿਹੜੇ ਮਹਾਰਾਜ ਕਹਿੰਦੇ ਪਖੰਡ ਕਰਦਾ ਵੀ ਮੈਂ ਇੰਨੇ ਪਾਠ ਕਰ ਦਿੰਦਾ, ਮੈਂ ਇੰਨੇ ਉਹ ਕਰ ਦਿੰਦਾ। ਪਾਠ ਕਰਨਾ, ਬਾਣੀ ਪੜ੍ਹ ਕੇ ਸੁਣਨੀ ਆ, ਸਮਝਣੀ ਆ। ਜੀਭ ਬੋਲਦੀ ਹੋਵੇ, ਸ਼ਬਦ ਨੂੰ ਕੰਨ ਸੁਣਦੇ ਹੋਣ, ਸੁਰਤ ਟੱਚ ਕਰਦੀ ਹੋਵੇ ਸ਼ਬਦ ਦੇ ਨਾਲ। ਇਹ ਨਾ ਹੋਵੇ ਵੀ ਜੀਭਾ ਬੋਲੀ ਜਾਂਦੀ ਹੈ ਤੇ ਕੰਨ ਸੁਣੀ ਜਾਂਦੇ ਤੇ ਸੁਰਤ ਕਿਤੇ ਹੋਰ ਉਡਾਰੀਆਂ ਮਾਰੀ ਫਿਰਦੀ ਹੈ। ਸੁਰਤ ਨੂੰ ਟੱਚ, ਸੁਰਤ ਟੱਚ ਕਰੇ ਸ਼ਬਦ ਦੇ ਨਾਲ, ਸੁਰਤ ਸੁਣੇ, ਕੰਨਾਂ ਰਾਹੀਂ ਸੁਣਨਾ ਨਾ ਸੁਰਤ ਨੇ। ਨਹੀਂ ਤਾਂ ਹੁਣ ਆਪਾਂ ਆਏ ਹਾਂ, ਕਈ ਵਾਰੀ ਬੋਲੀ ਜਾਂਦਾ ਹੁੰਦਾ ਇੱਕ ਦੂਜਾ, ਕੰਨਾਂ ਦੇ ਆਵਾਜ਼ ਆਈ ਜਾਂਦੀ ਹੈ ਤੇ ਸੁਰਤ ਉਹਨੂੰ ਟੱਚ ਨਹੀਂ ਕਰਦੀ। ਜੇ ਉਹਨੂੰ ਪੁੱਛਿਓ ਵੀ ਭਾਈ ਕੀ ਬੋਲਿਆ ਸੀ, ਮੈਨੂੰ ਤਾਂ ਪਤਾ ਨਹੀਂ, ਮੇਰਾ ਧਿਆਨ ਕਿਤੇ ਹੋਰ ਸੀ। ਆਪਾਂ ਕਰਦੇ ਹਾਂ ਨਾ ਗੱਲਾਂ ਬਾਤਾਂ ਕਰਦੇ ਕਰਦੇ, ਜੇ ਆਪਾਂ ਪੁੱਛ ਲਈਏ ਵੀ ਆਹ ਗੱਲ ਕਿਵੇਂ ਸੀ ਆਪਾਂ ਕਰੀ ਸੀ, ਮੇਰਾ ਧਿਆਨ ਕਿਤੇ ਹੋਰ ਸੀ। ਇਹ ਧਿਆਨ ਹੀ ਮੰਗਦੀ ਆ ਗੁਰਬਾਣੀ। ਧਿਆਨ ਨਾਲ ਸੁਣੀਏ, ਜਿੰਨਾ ਚਿਰ ਵੀ ਬੈਠਣਾ ਗੁਰੂ ਦੀ ਬਾਣੀ ਸੁਣ ਲਓ। ਮੋਬਾਇਲ 'ਤੇ ਵੀ ਮੈਂ ਕਹਿੰਦਾ ਹੁੰਦਾ ਸੁਣ ਲਓ ਭਾਈ, Sikandar Singh Khalsa Ramgarh wale ਆਪਣਾ ਚੈਨਲ ਆ। ਹੋਰ ਬਹੁਤ ਸਾਰੇ ਭੈਣ ਭਰਾ ਪ੍ਰਚਾਰਕ ਨੇ, ਕੋਈ ਸ਼ਬਦ ਪਾਉਂਦਾ, ਕੋਈ ਵਿਆਖਿਆ ਪਾਉਂਦਾ, ਠੀਕ ਹੈ ਜੀ। ਬਹੁਤ ਸਾਰਾ ਖਜ਼ਾਨਾ ਪਿਆ ਹੁਣ ਮੋਬਾਇਲ 'ਤੇ ਵੀ ਸੁਣ ਸਕਦੇ ਹਾਂ। ਚਲੋ ਮੋਬਾਇਲ ਤਾਂ ਆਪਾਂ ਨੂੰ ਚਲਾਉਣਾ ਹੀ ਆਉਂਦਾ ਸਾਰਿਆਂ ਨੂੰ। ਜੇ ਗੁਰਬਾਣੀ ਮੇਰੇ ਵਰਗੇ ਨੂੰ ਨਹੀਂ ਵੀ ਕਿਸੇ ਨੂੰ ਪੜ੍ਹਨੀ ਆਉਂਦੀ, ਤਾਂ ਫਿਰ ਉਹ ਮੋਬਾਇਲ ਤਾਂ ਚਲਾਉਣਾ ਹੀ ਆਉਂਦਾ, ਮੋਬਾਇਲ 'ਤੇ ਸੁਣ ਲਓ ਭਾਈ। ਕੰਨਾਂ ਨਾਲ ਸੁਣ ਕੇ ਸੁਰਤ ਟੱਚ ਕਰੇ, ਫਿਰ ਸਾਡਾ ਜੀਵਨ ਚੇਂਜ ਹੋ ਸਕਦਾ। ਕਿਉਂ ਮੈਂ ਕ ਮੈਂ ਟੀ ਵੀ ਦੇ ਮਾਧਿਅਮ ਰਾਹੀਂ ਹੀ ਸੁਣ ਸੁਣ ਕੇ ਗੁਰੂ ਦੀ ਕਿਰਪਾ ਸਦਕਾ ਇੱਧਰ ਆਇਆ। ਨਹੀਂ ਤਾਂ ਮੈਂ ਬਹੁਤ ਵਾਰੀ ਦੱਸਿਆ ਵੀ ਸੱਤਰ ਦਾ ਮੇਰਾ ਜਨਮ ਅਤੇ ਦੋ ਹਜ਼ਾਰ ਪੰਜ ਛੇ ਤੱਕ ਇਕੱਲਾ ਮੱਥਾ ਹੀ ਟੇਕਦੇ ਰਹੇ।
ਤੇ ਗੁਰੂ ਦੀ ਗੱਲ ਨਹੀਂ ਸੁਣੀ। ਫਿਰ ਉਹ ਟਾਈਮ ਟੀ ਵੀ ਤੋਂ, ਚੜ੍ਹਦੀ ਕਲਾ ਟਾਈਮ ਟੀ ਵੀ ਤੋਂ ਮੈਂ ਕਥਾ ਵਿਚਾਰ ਸੁਣਨ ਲੱਗ ਗਿਆ, ਮੇਰਾ ਮਨ ਚੇਂਜ ਹੋ ਗਿਆ। ਗੁਰਬਾਣੀ ਪੜ੍ਹਨ ਸੁਣਨ ਲੱਗ ਗਏ, ਤੁਹਾਡੇ ਸਾਹਮਣੇ ਹੈ ਵਾਹਿਗੁਰੂ ਦੀ ਕਿਰਪਾ ਸਦਕਾ। ਭਾਵੇਂ ਸ਼ੁੱਧ ਉਚਾਰਨ ਨਹੀਂ ਕਰਨਾ ਆਉਂਦਾ, ਭਾਵੇਂ ਸ਼ੁੱਧ ਅੱਖਰੀ ਅਰਥ ਭਾਵਾਰਥ ਨਹੀਂ ਕਰਨੇ ਆਉਂਦੇ, ਪਰ ਉਹ ਜੋੜ ਤਾਂ ਲਿਆ ਨਾ ਗੁਰੂ ਨੇ ਆਪਦੇ ਚਰਨਾਂ ਨਾਲ। ਉਹ ਸੁਣਨ ਦੇ ਨਾਲ ਹੀ ਹੋਣਾ ਜੀ, ਸੁਣ ਕੇ ਜਦੋਂ ਮੰਨਾਂਗੇ ਆਪਾਂ। ਇਕੱਲਾ ਸੁਣਨਾ ਵੀ ਨਹੀਂ ਵੀ ਸੁਣ ਸੁਣ ਸੁਣਨਾ ਵੀ ਨਹੀਂ, ਫਿਰ ਕੰਨ ਕੰਨ ਰਸ ਵੀ ਬਣ ਜਾਂਦਾ। ਪਰ ਜੇ ਆਪਾਂ ਸੁਣ ਕੇ ਮੰਨਾਂਗੇ ਤਾਂ ਜੀਵਨ ਚੇਂਜ ਹੋਣਾ। ਜੀਵਨ ਚੇਂਜ ਕਿਵੇਂ ਹੋ ਗਿਆ? ਹੁਣ ਬਾਹਰੋਂ ਤਾਂ ਕੁਛ ਬਦਲਿਆ ਨਹੀਂ, ਅੰਦਰੋਂ ਮਨ ਬਦਲ ਗਿਆ, ਗੁਰੂ ਦੇ ਨਾਲ ਜੁੜ ਗਿਆ, ਗੁਰੂ ਦੀ ਗੱਲ ਮੰਨਦਾ। ਚਲੋ ਸੌ ਪਰਸੈਂਟ ਨਹੀਂ ਮੰਨਦਾ, ਸੱਤਰ ਅੱਸੀ ਪਰਸੈਂਟ ਤਾਂ ਮੰਨਦਾ ਹੀ ਆ ਗੁਰੂ ਦੀ ਗੱਲ। ਕਈ ਘਾਟ ਵਾਧ ਰਹਿ ਜਾਂਦੀ ਹੈ, ਠੀਕ ਹੈ ਨਾ? ਪੂਰੇ ਤਾਂ ਆਪਣੇ ਸਤਿਗੁਰੂ ਹੀ ਨੇ। ਇਨਸਾਨ ਤਾਂ ਆਪਾਂ ਆਮ ਤਾਂ ਅਧੂਰੇ ਹੀ ਆ। ਚਲੋ ਗੁਰੂ ਕਿਰਪਾ ਕਰਕੇ ਕੁਝ ਸਾਨੂੰ ਛੂਟਾਂ ਵੀ ਦੇ ਦਿੰਦਾ ਭਾਈ, ਵੀ ਚੱਲ ਕੋਈ ਗੱਲ ਨਹੀਂ, ਜੇ ਇੰਨੀ ਕੁ ਤੇਥੋਂ ਨਹੀਂ ਵੀ ਮੰਨੀ ਜਾਂਦੀ ਗੱਲ ਤਾਂ ਠੀਕ ਹੈ। ਵੈਸੇ ਤਾਂ ਗੁਰਬਾਣੀ ਵਿੱਚ ਪੰਕਤੀ ਆ ਵੀ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਹੋ ਜਿਹਾ ਹਰੀ ਪ੍ਰਭੂ ਪਰਮਾਤਮਾ, ਉਹੋ ਜਿਹਾ ਉਹਦਾ ਭਗਤ ਚਾਹੀਦਾ, ਜਿਹੋ ਜਿਹਾ ਗੁਰੂ ਆ, ਉਹੋ ਜਿਹਾ ਉਹਦਾ ਸਿੱਖ ਚਾਹੀਦਾ। ਪਰ ਫਿਰ ਵੀ ਤੂੰ ਮਤਲਬ ਵੀ ਮਨੁੱਖੀ ਮਨ ਆ ਅਤੇ ਗ੍ਰਸਤੀ ਜੀਵਨ ਆ, ਕੋਈ ਨਾ ਕੋਈ ਚੱਲ ਘਾਟ ਵਾਧ ਰਹਿੰਦੀ ਵੀ ਆ ਤਾਂ ਮਾਫ ਹੋ ਜਾਂਦੀ ਆ। ਜੇ ਹੰਡਰਡ ਪਰਸੈਂਟ ਹੀ ਆਪਦੀ ਮਨਮੱਤ ਵਰਤਦਾ ਭਾਈ, ਫੇਰ ਨਹੀਂ। ਫਿਰ ਸਤਿਗੁਰ ਜਵਾਬ ਵੀ ਦਿੰਦੇ ਆ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਮਹਾਰਾਜ ਕਹਿੰਦੇ ਜੇ ਸਿੱਖ ਆਪਦੇ ਸਿਧਾਂਤ ਤੋਂ ਤਿਲਕੇ ਪਏ ਆ, ਫਿਰ ਸੱਚਾ ਸਤਿਗੁਰੂ ਨਹੀਂ ਕੁਛ ਕਰ ਸਕਦਾ ਤੇਰੇ ਵਾਸਤੇ। ਪਰ ਕੁਛ ਗੁਰੂ ਦੇ ਸਿਧਾਂਤ 'ਤੇ ਚੱਲੇਗਾ ਤੂੰ, ਗੁਰੂ ਦੀ ਗੱਲ ਮੰਨੇਗਾ, ਸੱਤਰ ਤੋਂ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਗੁਰੂ ਦੀ ਗੱਲ ਮੰਨੇਗਾ ਤਾਂ ਤੇਰੀ ਜ਼ਰੂਰ ਬਾਂਹ ਫੜਦਾ ਸਤਿਗੁਰੂ, ਫੜੇਗਾ, ਤੈਨੂੰ ਚਰਨਾਂ ਨਾਲ ਜੋੜੇਗਾ। ਪਰ ਇਹ ਨਾ ਹੋਵੇ ਵੀ ਤੂੰ ਹੰਡਰਡ ਪਰਸੈਂਟ ਸੌ ਪਰਸੈਂਟ ਤਾਂ ਤੂੰ ਆਪਦੀ ਮਰਜ਼ੀ ਕਰਦਾ ਹੋਵੇਂ ਅਤੇ ਲਾਂਭੇ ਗੁਰੂ ਨੂੰ ਦੇਈ ਜਾਵੇਂ ਵੀ ਗੁਰੂ ਨੇ ਮੇਰੀ ਸੁਣੀ ਨਹੀਂ, ਗੁਰੂ ਨੇ ਸਾਡਾ ਭਲਾ ਨਹੀਂ ਕੀਤਾ। ਠੀਕ ਹੈ ਜੀ, ਇਹ ਨਾ ਕਹਿ ਭਾਈ, ਸੱਤਰ ਤੋਂ ਨੱਬੇ ਪਚਾਨਵੇਂ ਪਰਸੈਂਟ ਤੈਨੂੰ ਗੱਲ ਮੰਨਣੀ ਪੈਣੀ ਹੈ ਗੁਰੂ ਦੀ, ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਮਹਾਰਾਜ ਕਹਿੰਦੇ ਪਖੰਡ ਲੋਭੀ ਮਾਰੀਏ ਜਮ ਡੰਡ ਦੇ ਸਜਾਏ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਨੇ ਦੱਸਤਾ ਮਨ ਕਰ ਹਲਾ ਤੂੰ ਮੀਤ ਮੇਰਾ ਪਖੰਡ ਲੋਭ ਤਜਾਏ ਦਾ ਮਤਲਬ ਹੈ ਹੇ ਮੇਰੇ ਬੇਮੁਹਾਰ ਮਨ, ਤੂੰ ਮੇਰਾ ਮਿੱਤਰ ਹੈ, ਮੈਂ ਤੈਨੂੰ ਸਮਝਾਉਂਦਾ ਹਾਂ। ਗੁਰੂ ਸਾਹਿਬ ਕਹਿੰਦੇ ਮਾਇਆ ਦਾ ਲਾਲਚ ਛੱਡ ਦੇ ਤੇ ਪਖੰਡ ਛੱਡ ਦੇ, ਤੇ ਫੇਰ ਕੀ ਹੋਏਗਾ? ਪਖੰਡ ਲੋਭੀ ਮਾਰੀਏ ਜਮ ਡੰਡ ਦੇ ਸਜਾਏ। ਜੇ ਤੂੰ ਪਖੰਡ ਨਹੀਂ ਛੱਡੇਗਾ ਭਾਈ, ਪਖੰਡੀ ਤੇ ਲਾਲਚੀ ਦਾ ਆਤਮਿਕ ਜੀਵਨ ਖਤਮ ਹੋ ਜਾਂਦਾ ਹੈ। ਆਤਮਿਕ ਆਤਮਿਕ ਮੌਤ ਦਾ ਸਹਿਮ ਸਦਾ ਉਸ ਦੇ ਸਿਰ ਉੱਤੇ ਰਹਿੰਦਾ ਹੈ। ਪਰਮਾਤਮਾ ਇਹ ਇਸ ਨੂੰ ਸਜ਼ਾ ਦਿੰਦਾ ਹੈ।
ਫਿਰ ਸਜ਼ਾ ਵੀ ਮਿਲਦੀ ਆ ਜੇ ਨਹੀਂ ਤੂੰ ਗੁਰੂ ਦੀ ਗੱਲ ਮੰਨਣੀ ਤਾਂ। ਮਨ ਕਰ ਹਲਾ ਮੇਰੇ ਪ੍ਰਾਨ, ਤੂੰ ਮੈਲ ਪਖੰਡ ਭਰਮ ਗਵਾਏ। ਹੇ ਮੇਰੇ ਪਿਆਰੇ ਮਨ, ਹੇ ਬੇਮੁਹਾਰ ਮਨ, ਤੂੰ ਆਪਣੇ ਅੰਦਰੋਂ ਵਿਕਾਰਾਂ ਦੀ ਮੈਲ ਦੂਰ ਕਰ, ਪਖੰਡ ਛੱਡ ਦੇ ਤੇ ਮਾਇਆ ਦੇ ਪਿੱਛੇ ਭਟਕਣਾ ਛੱਡ ਦੇ। ਫੇਰ ਹਰ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲਹਿ ਜਾਏ। ਮਿਲ ਸੰਗਤੀ ਮਲ ਲਹਿ ਜਾਏ। ਮਹਾਰਾਜ ਕਹਿੰਦੇ ਵੇਖ, ਸਾਧ ਸੰਗਤ ਵਿੱਚ ਪੂਰੇ ਗੁਰੂ ਨੇ ਹਰ ਨਾਮ ਅੰਮ੍ਰਿਤ ਦਾ ਸਰੋਵਰ ਨੱਕਾ ਨੱਕ ਭਰਿਆ ਹੋਇਆ ਹੈ। ਹਰ ਨਾਮ ਅੰਮ੍ਰਿਤ ਦਾ ਸਰੋਵਰ ਨੱਕਾ ਨੱਕ ਭਰਿਆ ਹੋਇਆ ਹੈ। ਸਾਧ ਸੰਗਤ ਵਿੱਚ ਮਿਲ ਕੇ ਉਸ ਸਰੋਵਰ ਵਿੱਚ ਇਸ਼ਨਾਨ ਕਰ, ਤੇਰੀ ਵਿਕਾਰਾਂ ਦੀ ਮੈਲ ਲਹਿ ਜਾਏਗੀ, ਤੇਰੀ ਵਿਕਾਰਾਂ ਦੀ ਮੈਲ ਉਤਰ ਜਾਣੀ ਹੈ ਜਦੋਂ ਤੂੰ ਗੁਰੂ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਗੁਰੂ ਸਰੋਵਰ ਕਿਹੜਾ? ਤਨ ਕਰਕੇ ਆਪਾਂ ਪਾਣੀ ਵਿੱਚ ਇਸ਼ਨਾਨ ਕਰਦੇ ਹਾਂ ਤੇ ਮਨ ਕਰਕੇ ਭਾਈ ਬਾਣੀ ਨਾਲ ਇਸ਼ਨਾਨ ਕਰਨਾ, ਬਾਣੀ ਸੁਣ ਕੇ ਆਪਣੇ ਮਨ ਦੀ ਮੈਲ ਉਤਾਰਨੀ ਹੈ। ਜੇ ਤਾਂ ਬਾਣੀ ਸੁਣਦਾ, ਮਨ ਸੁਣਦਾ ਬਾਣੀ, ਤੇ ਮੈਲ ਮਨ ਦੀ ਮੈਲ ਉਤਰੀ ਜਾਣੀ ਆ, ਕਿਉਂਕਿ ਜਦੋਂ ਸਾਬਣ ਲੱਗਣ ਲੱਗ ਗਿਆ ਕੱਪੜੇ ਨੂੰ ਜਾਂ ਸਰੀਰ ਨੂੰ ਤਾਂ ਮੈਲ ਤਾਂ ਉਤਰ ਹੀ ਜਾਣੀ ਹੈ। ਜੇ ਤੈਨੂੰ ਵੀ ਗੁਰੂ ਦੇ ਗਿਆਨ ਦੀ ਸੋਝੀ ਆਉਂਦੀ ਗਈ, ਗੁਰਬਾਣੀ ਪੜ੍ਹਦਾ ਸੁਣਦਾ ਰਿਹਾ, ਤੇ ਮਨ ਨੇ ਸਾਫ਼ ਇੱਕ ਦਿਨ ਹੋ ਜਾਣਾ। ਅੱਗੇ ਮਹਾਰਾਜ ਕਹਿੰਦੇ, ਮਨ ਕਰ ਹਲਾ ਮੇਰੇ ਪਿਆਰਿਆ, ਇੱਕ ਗੁਰ ਕੀ ਸਿੱਖ ਸੁਣਾਏ। ਹੇ ਬੇਮੁਹਾਰ ਮਨ, ਹੇ ਮੇਰੇ ਪਿਆਰੇ ਮਨ, ਗੁਰੂ ਇਹ ਸਿੱਖਿਆ, ਗੁਰੂ ਦੀ ਇਹ ਸਿੱਖਿਆ ਧਿਆਨ ਨਾਲ ਸੁਣ। ਇਹ ਮੋਹ ਮਾਇਆ ਪਸਰਿਆ, ਅੰਤ ਸਾਥ ਨ ਕੋਈ ਜਾਏ। ਮਹਾਰਾਜ ਕਹਿੰਦੇ, ਹੇ ਸਾਰੇ ਸਾਕ ਸੰਬੰਧੀ, ਇਹ ਸਾਰੇ ਸਾਕ ਸੰਬੰਧੀ ਤੇ ਧਨ ਪਦਾਰਥ, ਇਹ ਸਾਰਾ ਮਾਇਆ ਦਾ ਮੋਹ ਜਾਲ ਖਿਲਰਿਆ ਹੋਇਆ ਹੈ। ਅੰਤ ਵੇਲੇ ਇਸ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਜਾਏਗਾ। ਜਿੰਨਾ ਵੀ ਤੇਰਾ ਪਸਾਰਾ ਵਾ, ਅੰਤ ਸਮੇਂ ਤੇਰਾ ਕੋਈ ਰਿਸ਼ਤੇਦਾਰ, ਕੋਈ ਧੀ ਪੁੱਤਰ, ਕੋਈ ਜਾਇਦਾਦ, ਕੋਈ ਬੈਂਕ ਬੈਲੈਂਸ, ਕੋਈ ਮੋਟਰ ਗੱਡੀ ਤੇਰੇ ਨਾਲ ਨਹੀਂ ਜਾਏਗੀ। ਮਨ ਨੂੰ ਸਮਝਾ ਲਾ, ਉਹ ਦਿੱਤੀਆਂ ਹੋਈਆਂ ਦਾਤਾਂ ਦਾ ਆਨੰਦ ਮਾਣ ਭਾਈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ। ਮਨ ਕਰ ਹਲਾ ਮੇਰੇ ਸਾਜਨ, ਹਰ ਖਰਚ ਲਿਆ ਪਤ ਪਾਏ। ਮਹਾਰਾਜ ਕਹਿੰਦੇ, ਹੇ ਮੇਰੇ ਸੱਜਣ ਮਨ, ਹੇ ਬੇ ਹੇ ਮੇਰੇ ਬੇਮੁਹਾਰ ਮਨ, ਇਸ ਮਨੁੱਖ ਨੇ, ਜਿਸ ਮਨੁੱਖ ਨੇ ਇਸ ਜੀਵਨ ਸਫ਼ਰ ਵਿੱਚ ਪਰਮਾਤਮਾ ਦਾ ਨਾਮ ਧਨ ਖਰਚ ਪੱਲੇ ਬੱਧਾ ਹੈ, ਹਰ ਦਰਗਾਹ ਪੈ ਨਾ ਆਇਆ, ਹਰ ਆਪ ਲਿਆ ਗਲ ਲਾਏ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਖਰਚ ਬੰਨ੍ਹ ਲਿਆ ਭਾਈ ਪੱਲੇ, ਉਹ ਲੋਕ ਪਰਲੋਕ ਵਿੱਚ ਇੱਜ਼ਤ ਖੱਟਦਾ ਹੈ। ਪਰਮਾਤਮਾ ਦੀ ਦਰਗਾਹ ਵਿੱਚ ਉਸ ਨੂੰ ਆਦਰ ਸਤਿਕਾਰ ਮਿਲਦਾ ਹੈ। ਪਰਮਾਤਮਾ ਆਪ ਉਸ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਮਨ ਕਰ ਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਮਹਾਰਾਜ ਕਹਿੰਦੇ ਇਹ ਮੇਰੇ ਮਨ, ਬੇਮੁਹਾਰ ਮਨ, ਗੁਰੂ ਵਿੱਚ ਸਰਧਾ ਧਾਰ ਕੇ ਗੁਰੂ ਦੀ ਦੱਸੀ ਹੋਈ ਕਾਰ ਕਰ। ਗੁਰ ਆਗੇ ਕਰ ਜੋਦੜੀ, ਜਨ ਨਾਨਕ ਹਰ ਮੇਲਾਏ। ਮਹਾਰਾਜ ਕਹਿੰਦੇ ਬੇਨਤੀ ਕਰ, ਗੁਰੂ ਦੇ ਅੱਗੇ ਤਰਲਾ ਕਰ, ਤੈਨੂੰ ਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਬੇਮੁਹਾਰ ਮਨ, ਗੁਰੂ ਦੇ ਅੱਗੇ ਅਰਜ਼ੋਈ ਕਰ, ਹੇ ਗੁਰੂ ਮਿਹਰ ਕਰ, ਮੈਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜੀ ਰੱਖ। ਇਸ ਤਰ੍ਹਾਂ ਤੂੰ ਅਰਦਾਸ ਬੇਨਤੀ ਕਰ ਭਾਈ, ਨਾਮ ਬਾਣੀ ਨਾਲ ਜੁੜਿਆ ਰਹੇ, ਫੇਰ ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਆਪੇ ਹੋ ਜਾਣਾ। ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰੀਏ ਜੀ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਦੀ ਕਿਰਪਾ ਸਦਕਾ ਜੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ।